ਦੇਸ਼ ਵਿਦੇਸ਼ 'ਚ Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਸਵਾਗਤ ਹੈ Vasda Punjab ਤੇ।
ਧੰਨਵਾਦ ਲਗਨ ਜੀ, ਦਰਸ਼ਕਾਂ ਨੂੰ ਵੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਸਰ, ਅੱਜ ਚਰਚਾ ਦੀ ਸ਼ੁਰੂਆਤ ਕਰਾਂਗੇ ਕਿਸਾਨੀ ਸੰਘਰਸ਼ ਦੇ ਨਵੇਂ ਐਲਾਨਨਾਮੇ ਤੋਂ ਅਤੇ ਇਸ ਲੜਾਈ ਨੂੰ ਜਿੱਤ ਵੱਲ ਕਿਵੇਂ ਲਿਜਾਇਆ ਜਾਵੇ। ਤਾਂ ਸ਼ੁਰੂਆਤ ਸਰ ਆਪਾਂ ਇੱਥੋਂ ਹੀ ਕਰਦੇ ਹਾਂ।
ਦੇਖੋ ਲਗਨ ਜੀ, ਜੇ ਗੱਲ ਕਰੀਏ ਤਾਂ ਜਿਹੜਾ ਕਿਸਾਨੀ ਸੰਘਰਸ਼ ਹੈ ਪੰਜਾਬ ਦਾ, ਉਹ ਸਿਖਰ ਤੇ ਚਲਾ ਗਿਆ ਔਰ ਜਿਹੜੇ ਬਾਰਡਰਾਂ ਤੇ ਬੈਠੇ ਆ ਖਨੌਰੀ ਤੇ ਸੰਭੂ ਬਾਰਡਰ ਤੇ, ਉਹ ਸੰਘਰਸ਼ 294 ਦਿਨ ਚ ਅੱਜ ਸ਼ਾਮਲ ਹੋ ਗਿਆ ਔਰ ਡੱਲੇਵਾਲ ਸਾਹਿਬ ਦੀ ਜਿਹੜੀ ਭੁੱਖ ਹੜਤਾਲ ਹੈ ਉਹ ਅੱਜ 7ਵੇਂ ਦਿਨ ਸ਼ਾਮਲ ਹੋ ਗਈ ਹੈ। ਔਰ ਤੀਸਰੀ ਜਿਹੜੀ ਗੱਲ ਹੈ ਕਿ ਕਿਸਾਨ ਜਥੇਬੰਦੀਆਂ, ਜਿਹੜੇ ਸੰਘਰਸ਼ਕਾਰੀ ਕਿਸਾਨ ਨੇ, ਸਾਰੀਆਂ ਜਥੇਬੰਦੀਆਂ ਨਹੀਂ ਅਜੇ ਸ਼ਾਮਲ ਹੋਈਆਂ, ਔਰ ਉਹਨਾਂ ਵੱਲੋਂ ਕਹਿ ਲਓ ਦਿੱਲੀ ਲਈ ਕੂਚ ਕਰਨ ਦੀ ਤਿਆਰੀ ਕੀਤੀ ਗਈ ਹੈ 6 ਦਸੰਬਰ ਨੂੰ। ਔਰ ਜਿਸ ਤਰ੍ਹਾਂ ਸਰਕਾਰ ਕਹਿ ਰਹੀ ਸੀ ਕਿ ਕਿਸਾਨ ਮਤਲਬ ਆਪਣੇ ਟਰਾਲੀਆਂ ਜਾਂ ਟਰੈਕਟਰਾਂ ਨੂੰ ਛੱਡ ਕੇ ਜਾਂ ਹੋਰ ਵਾਹਨਾਂ ਰਾਹੀਂ ਜਾਂ ਪੈਦਲ ਚੱਲ ਕੇ ਦਿੱਲੀ ਵੱਲ ਜਾ ਸਕਦੇ ਆ, ਤਾਂ ਕਿਸਾਨਾਂ ਨੇ ਫੈਸਲਾ ਲੈ ਲਿਆ ਕਿ ਉਹ 6 ਦਸੰਬਰ ਤੋਂ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਐਲਾਨ ਕਰਤਾ ਕਿ 6 ਦਸੰਬਰ ਤੋਂ ਉਹ ਜਿਹੜੇ ਮਰਜੀਵੜੇ ਜਥੇ, ਜਿਸ ਤਰ੍ਹਾਂ ਧਰਮ ਯੁੱਧ ਮੋਰਚੇ ਲਈ ਮਰਜੀਵੜੇ ਜਥੇ ਜਾਂਦੇ ਸੀ ਕਿਸੇ ਵੇਲੇ ਪੰਜਾਬ ਚੋਂ, ਤੇ ਉਸ ਤਰ੍ਹਾਂ ਜਿਹੜੇ ਮਰਜੀਵੜੇ ਜਥੇ ਦਿੱਲੀ ਵੱਲ ਨੂੰ ਰਵਾਨਾ ਹੋਣਗੇ ਔਰ ਉਹਨਾਂ ਦਾ ਜਿਹੜਾ ਪ੍ਰੋਗਰਾਮ ਹੈ ਜਾਂ ਰਸਤਾ ਜਿਹੜਾ ਰੂਟ ਆ, ਉਹ ਵੀ ਕਿਸਾਨ ਜਥੇਬੰਦੀਆਂ ਵੱਲੋਂ ਦੇ ਦਿੱਤਾ ਗਿਆ। ਔਰ ਅੱਜ ਇਹ ਵੀ ਪਤਾ ਲੱਗਿਆ ਕਿ ਪ੍ਰੈਸ ਕਾਨਫਰੰਸ ਤੋਂ ਬਾਅਦ ਅੱਜ ਸਰਵਨ ਸਿੰਘ ਪੰਧੇਰ ਅੱਜ ਸਵੇਰੇ ਲਾਈਵ ਹੋਏ ਹੋਏ ਸੀ, ਉਹਨਾਂ ਤੋਂ ਇਹ ਵੀ ਪਤਾ ਲੱਗ ਰਿਹਾ ਸੀ ਕਿ ਜਿਹੜੇ ਹਰਿਆਣਾ ਦੇ ਹੈਗੇ ਨੇ ਖੇਤੀਬਾੜੀ ਮੰਤਰੀ ਰਾਣਾ ਜੀ, ਉਹਨਾਂ ਵੱਲੋਂ ਭਾਵੇਂ ਇਹ ਪਹਿਲਾਂ ਕਿਹਾ ਗਿਆ ਸੀ ਕਿ ਜਾਂ ਉੱਥੋਂ ਦੀ ਹਰਿਆਣਾ ਸਰਕਾਰ ਵੱਲੋਂ ਕਿ ਕਿਸਾਨ ਮਤਲਬ ਬੱਸਾਂ ਰਾਹੀਂ ਜਾਂ ਹੋਰ ਸਾਧਨਾਂ ਰਾਹੀਂ ਉੱਥੇ ਜਾ ਸਕਦੇ ਆ, ਟਰੈਕਟਰ ਟਰਾਲੀਆਂ ਨਹੀਂ ਲਿਜਾ ਸਕਦੇ। ਔਰ ਕਿਸਾਨਾਂ ਨੇ ਜਦੋਂ ਇਹ ਐਲਾਨ ਕੀਤਾ ਕਿ ਉਹ ਪੈਦਲ ਜਾਣਗੇ ਜਾਂ ਪੈਦਲ ਮਾਰਚ ਕਰਕੇ ਜਾਣਗੇ ਜਾਂ ਰਸਤੇ 'ਚ ਜਿੱਥੇ ਰਾਤ ਪੈ ਜੂਗੀ ਉੱਥੇ ਉਹ ਰੁਕ ਜਾਣਗੇ ਜਾਂ ਰਸਤਿਆਂ 'ਚ ਰਾਤਾਂ ਕੱਟਣਗੇ, ਔਰ ਉਸ ਤੋਂ ਬਾਅਦ ਪਤਾ ਲੱਗਾ ਕਿ ਹਰਿਆਣਾ ਦੇ ਮੰਤਰੀ ਨੇ ਆਪਣਾ ਜਿਹੜਾ ਬਿਆਨ ਆ ਉਹ ਬਦਲ ਲਿਆ। ਅੱਜ ਸਵੇਰੇ ਸਰਵਨ ਸਿੰਘ ਪੰਧੇਰ ਉਹਨਾਂ ਨੇ ਉਹਦੀ ਤਿੱਖੀ ਆਲੋਚਨਾ ਵੀ ਕਰ ਰਹੇ ਸੀ ਔਰ ਇਹ ਵੀ ਕਹਿ ਰਹੇ ਸੀ ਕਿ ਜਿਹੜਾ ਸੰਘਰਸ਼ ਹੈ ਉਹ ਸਾਡਾ ਹੱਕ ਹੈ ਡੈਮੋਕ੍ਰੇਸੀ 'ਚ, ਔਰ ਲੋਕਤੰਤਰੀ ਰਾਜ ਜਿਹੜੇ ਸੰਘਰਸ਼ ਨੇ, ਪ੍ਰੋਟੈਸਟ ਨੇ, ਸਰਕਾਰਾਂ ਨੂੰ ਮੁੱਦੇ ਯਾਦ ਕਰਾਉਣਾ ਜਾਂ ਸਰਕਾਰਾਂ ਤੋਂ ਮਸਲਿਆਂ ਦਾ ਹੱਲ ਕਰਾਉਣਾ, ਇਹ ਸਾਡਾ ਰਾਈਟ ਹੈ ਸੰਘਰਸ਼ ਕਰਨਾ। ਔਰ ਇਹ ਵੀ ਉਹਨਾਂ ਨੇ ਯਾਦ ਕਰਾਇਆ ਕਿ 2014 ਤੋਂ ਪਹਿਲਾਂ ਜਿਹੜੀ ਮੋਦੀ ਸਰਕਾਰ ਵੀ ਹੈ ਜਾਂ ਭਾਜਪਾ ਵੀ ਕੇਂਦਰ ਸਰਕਾਰ ਖਿਲਾਫ ਜਾਂ ਵੱਖ-ਵੱਖ ਰਾਜਾਂ 'ਚ ਜਿੱਥੇ ਭਾਜਪਾ ਦੀ ਸਰਕਾਰ ਨਹੀਂ ਸੀ ਤੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਪ੍ਰੋਟੈਸਟ ਕਰਦੀ ਰਹੀ ਹੈ। ਔਰ ਅੱਜ ਉਹੀ ਪ੍ਰੋਟੈਸਟ ਨੂੰ ਜਿਹੜੀ ਹੈ ਕੇਂਦਰ ਵੀ, ਭਾਜਪਾ ਦੀ ਮੋਦੀ ਸਰਕਾਰ ਵੀ ਤੇ ਹਰਿਆਣਾ ਦੀ ਜਿਹੜੀ ਹੈ ਸਰਕਾਰ ਵੀ ਇਹਦੇ ਵਿਰੋਧ 'ਚ ਖੜੀ ਨਜ਼ਰ ਆ ਰਹੀ ਹੈ। ਔਰ ਇਸ ਮੁੱਦੇ ਤੇ ਉਹਨਾਂ ਨੇ ਅੱਜ ਸਵੇਰੇ ਖੇਤੀਬਾੜੀ ਮੰਤਰੀ ਨੂੰ ਘੇਰਿਆ ਔਰ ਪੂਰੇ ਜਿਹੜੀਆਂ ਦੇਸ਼ ਦੀਆਂ ਕਹਿ ਲਓ ਕਿਸਾਨ ਜਥੇਬੰਦੀਆਂ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੂੰ ਉਹਨਾਂ ਨੇ ਲਾਮਬੰਦੀ ਦਾ ਸੁਨੇਹਾ ਵੀ ਦਿੱਤਾ ਔਰ ਇਹ ਵੀ ਕਿਹਾ ਕਿ ਉਹ ਆਓ, ਬਾਰਡਰਾਂ ਤੇ ਆਓ, ਕਿਸਾਨ ਮਜ਼ਦੂਰ ਪੰਜਾਬ ਤੋਂ ਚੱਲ ਕੇ ਬਾਰਡਰਾਂ ਤੋਂ ਆਓ। ਜਿਹੜੀ ਦੂਸਰੀ ਗੱਲ ਕੀਤੀ ਹੈ ਕਿ ਇਸ ਸੰਘਰਸ਼ ਨੂੰ ਕਿਸ ਤਰ੍ਹਾਂ ਮਤਲਬ ਸਫਲ ਬਣਾਇਆ ਜਾ ਸਕਦਾ, ਤਾਂ ਜੇ ਆਪਾਂ ਪਿਛਲੇ ਤੋਂ ਹੀ ਸਬਕ ਲੈ ਲਈਏ, ਜਿਹੜਾ ਜਦੋਂ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ, ਕੇਂਦਰ ਦੇ ਖਿਲਾਫ ਦਿੱਲੀ ਦੇ ਬਾਰਡਰਾਂ ਤੇ ਬੈਠ ਕੇ ਕਿਸਾਨਾਂ ਨੇ ਲੰਬਾ ਸੰਘਰਸ਼ ਲੜਿਆ, ਉਹ 'ਚ 32 ਕਿਸਾਨ ਜਥੇਬੰਦੀਆਂ ਸੀ। ਉਹ ਤੋਂ ਇਲਾਵਾ ਜਿਹੜਾ ਇਹ ਗੈਰ ਆਪਣਾ ਸਿਆਸੀ ਜਿਹੜੀ ਜਥੇਬੰਦੀ, ਜਿਹੜੀ ਕਿਸਾਨ ਜਥੇਬੰਦੀਆਂ ਦੀ ਸੰਯੁਕਤ ਕਿਸਾਨ ਮੋਰਚਾ ਗੈਰ ਸੰਘਰਸ਼ ਗੈਰ ਸਿਆਸੀ ਵੀ ਉਹ 'ਚ ਸ਼ਾਮਲ ਸੀਗਾ, ਉਹ ਵੱਖਰੇ ਤੌਰ ਤੇ ਪ੍ਰੋਟੈਸਟ ਕਰ ਰਿਹਾ ਸੀ। ਔਰ ਉਹ ਜਿਸ ਤਰ੍ਹਾਂ ਉਸ ਸਮੇਂ ਸੰਘਰਸ਼ ਸਾਂਝੇ ਮੰਚ ਤੋਂ, ਇੱਕ ਮੰਚ ਤੋਂ ਇੱਕ ਮੁੱਠਤਾ ਨਾਲ ਲੜਿਆ ਗਿਆ ਸੀ ਔਰ ਭਾਵੇਂ ਦੋ ਸਟੇਜਾਂ ਲੱਗੀਆਂ ਹੋਈਆਂ ਸੀ ਪਰ ਪ੍ਰੋਗਰਾਮ ਮੁੱਦਾ ਇੱਕ ਸੀ, ਉਸੇ ਤਰ੍ਹਾਂ ਹੁਣ ਵੀ ਲੋੜ ਆ ਕਿ ਇਸ ਕਿਸਾਨੀ ਸੰਘਰਸ਼ ਦੇ ਨਾਲ, ਜਿਹਦੇ 'ਚ ਮੁੱਦੇ ਭਾਵੇਂ ਉਹੀ ਨੇ ਔਰ ਜਿਹੜੇ ਮੌਜੂਦਾ ਨਵੇਂ ਮੁੱਦਿਆਂ 'ਚ ਡੀਏਪੀ ਖਾਦ ਦਾ ਮੁੱਦਾ ਹੈਗਾ, ਜਿਹੜੀ ਕਿਸਾਨਾਂ ਨੂੰ ਇਸ ਵਾਰ ਖੱਜਲ ਖੁਆਰੀ ਹੋਈ ਹੈ, ਵੱਡੀ ਪੱਧਰ ਤੇ ਖੱਜਲ ਖੁਆਰੀ ਹੋਈ ਹੈ, ਉਹਦੇ ਨਾਲ ਹੀ ਵੱਡਾ ਮੁੱਦਾ ਕਿ ਕਿਸਾਨਾਂ ਦੀ ਝੋਨੇ ਦੀ ਫਸਲ ਰੁਲੀ ਹੈ। ਇਹਨਾਂ ਮੁੱਦਿਆਂ ਤੇ ਜਿਹੜਾ ਸਾਰੀਆਂ ਕਿਸਾਨ ਜਥੇਬੰਦੀਆਂ ਦਾ ਸੰਘਰਸ਼ ਸਾਂਝਾ ਹੀ ਹੈ, ਵੱਖ-ਵੱਖ ਮੰਚਾਂ ਤੋਂ ਲੜਿਆ ਜਾ ਰਿਹਾ, ਉਹਨੂੰ ਜੇ ਜਿੱਤਣੀ ਹੈ ਲੜਾਈ ਤਾਂ ਉਹਨੂੰ ਇੱਕ ਮੰਚ ਤੇ ਲਿਆਉਣਾ ਪਊਗਾ ਸੰਘਰਸ਼ ਨੂੰ। ਜਾਂ ਕਈ ਕਿਸਾਨ ਜਥੇਬੰਦੀਆਂ ਦੇ ਵਖਰੇਵੇਂ, ਆਪਸੀ ਅੰਦਰੂਨੀ ਵਖਰੇਵੇਂ ਹੋ ਸਕਦੇ ਨੇ, ਅੰਦਰੂਨੀ ਏਜੰਡੇ ਵੱਖਰੇ ਹੋ ਸਕਦੇ ਨੇ ਔਰ ਕਿਸੇ ਮੁੱਦੇ ਤੇ ਆਪਸੀ ਮਤਲਬ ਆਹਮੋ ਸਾਹਮਣੇ ਖੜੇ ਵੀ ਨਜ਼ਰ ਆ ਸਕਦੇ ਨੇ, ਪਰ ਜੇ ਕੇਂਦਰ ਦੇ ਖਿਲਾਫ ਜਿਹੜੀ ਲੜਾਈ ਲੜਨੀ ਹੈ ਜਾਂ ਕੇਂਦਰ ਨੂੰ ਕਿਸਾਨੀ ਦੇ ਮਸਲਿਆਂ ਜਾਂ ਮੁੱਦਿਆਂ ਤੇ ਬਿਠਾਉਣ ਲਈ ਮਜਬੂਰ ਕਰਨਾ, ਤਾਂ ਇਹ ਲੜਾਈ ਜਿਹੜੀ ਹੈ ਸਾਂਝੇ ਮੰਚ ਤੋਂ ਲੜੀ ਜਾਣੀ ਚਾਹੀਦੀ ਹੈ। ਔਰ ਸਾਂਝੇ ਮੰਚ ਤੋਂ ਲੜੀ ਗਈ ਲੜਾਈ ਜਿਹੜੀ ਪ੍ਰਭਾਵਸ਼ਾਲੀ ਹੋਊਗੀ, ਉਸ ਲੜਾਈ ਨਾਲ ਹੀ ਸਮੁੱਚਾ ਪੰਜਾਬ ਦਾ ਜਿਹੜਾ ਵਰਗ ਆ ਉਹ ਖੜਾ ਹੋਊਗਾ। ਕਿਉਂਕਿ ਪਿਛਲੀ ਵਾਰੀ ਤੁਸੀਂ ਦੇਖਿਆ ਕਿ ਇਕੱਲੇ ਕਿਸਾਨ ਜਥੇਬੰਦੀਆਂ ਨਹੀਂ ਜਾਂ ਮਜ਼ਦੂਰ ਜਥੇਬੰਦੀਆਂ ਨਹੀਂ, ਪੰਜਾਬ ਦਾ ਵਪਾਰੀ ਕਹਿ ਲਓ, ਪੰਜਾਬ ਦਾ ਮੁਲਾਜ਼ਮ ਕਹਿ ਲਓ, ਸਾਰੇ ਵਰਗ ਇਸ ਮੁੱਦੇ ਤੇ ਖੜੇ ਹੋ ਗਏ ਸੀ ਔਰ ਵਿਦੇਸ਼ਾਂ 'ਚ ਬੈਠੇ ਪੰਜਾਬੀ ਵੀ ਇਸ ਮੁੱਦੇ ਤੇ ਉੱਠ ਖੜ੍ਹੇ ਹੋਏ ਸੀ। ਔਰ ਇਸੇ ਤਰ੍ਹਾਂ ਹੀ ਹੁਣ ਵੀ ਜਿਹੜੀਆਂ ਕਿਸਾਨੀ ਮੁੱਦੇ ਮਸਲੇ ਆ, ਉਹ ਇੱਕ ਜਥੇਬੰਦੀ ਜਾਂ ਦੋ ਜਥੇਬੰਦੀਆਂ ਦੇ ਲੜਨ ਜਾਂ ਜਿੱਤਣ ਦੀ ਗੱਲ ਨਹੀਂ ਹੈ, ਉਹ ਤੇ ਸਾਰੀਆਂ ਕਿਸਾਨ ਜਥੇਬੰਦੀਆਂ ਦਾ ਜਿਹੜਾ ਸਾਂਝਾ ਸੰਘਰਸ਼ ਉਲੀਕਣ ਦੀ ਜਾਂ ਇਹ ਸਿਰ ਜੋੜ ਕੇ ਬੈਠਣ ਦੀ ਲੋੜ ਹੈ। ਜੀ।
ਸਰ, ਅੱਗੇ ਜੇ ਗੱਲ ਕਰੀਏ ਆਪਾਂ ਵੀ ਬਿਕਰਮ ਸਿੰਘ ਮਜੀਠੀਆ ਨੇ ਕਿਸਾਨੀ ਮੁੱਦੇ ਤੇ ਵਿਰੋਧੀਆਂ ਨੂੰ ਕਿਵੇਂ ਘੇਰਿਆ ਤੇ ਕਈ ਸਵਾਲ ਵੀ ਖੜੇ ਕੀਤੇ ਨੇ।
ਦੇਖੋ, ਜੇ ਗੱਲ ਕਰੀਏ ਤਾਂ ਬਿਕਰਮ ਸਿੰਘ ਮਜੀਠੀਆ ਜਿਹੜੇ ਸਾਬਕਾ ਮੰਤਰੀ ਨੇ ਸ਼੍ਰੋਮਣੀ ਅਕਾਲੀ ਦਲ ਦੇ, ਭਾਵੇਂ ਅਕਾਲੀ ਦਲ ਤਾਂ ਦੂਸਰੇ ਪਾਸੇ ਅੱਜ ਵੱਡੀ ਇੱਕ ਪ੍ਰੀਖਿਆ 'ਚ ਵੀ ਫਸਿਆ ਹੋਇਆ ਅਕਾਲੀ ਦਲ ਕਹਿ ਲਓ, ਜਾਂ ਅੱਜ ਜੋ ਤਖਤ ਸਾਹਿਬ ਤੋਂ ਆਪਣੇ ਹੁਕਮਨਾਮਾ ਆਉਣ ਵਾਲਾ ਉਹਦੀ ਵੀ ਉਡੀਕ ਹੋ ਰਹੀ ਹੈ, ਕੁਝ ਘੰਟਿਆਂ ਬਾਅਦ ਕਹਿ ਲਓ ਉਹ ਜਿਹੜਾ ਹੁਕਮਨਾਮਾ ਆਉਣਾ। ਔਰ ਉਹਦੇ ਦੌਰਾਨ ਵੀ ਜਿਹੜੇ ਮਜੀਠੀਆ ਸਾਹਿਬ ਨੇ ਉਹ ਵੱਖ-ਵੱਖ ਮੁੱਦਿਆਂ ਤੇ ਭਗਵੰਤ ਮਾਨ ਸਰਕਾਰ ਨੂੰ ਜਾਂ ਮੋਦੀ ਸਰਕਾਰ ਨੂੰ ਜਾਂ ਭਾਜਪਾ ਨੂੰ ਅਕਸਰ ਘੇਰਦੇ ਰਹਿੰਦੇ ਆ, ਤੁਸੀਂ ਸੁਣਿਆ। ਤੇ ਉਹਨਾਂ ਨੇ ਇਸ ਕਿਸਾਨੀ ਸੰਘਰਸ਼ ਦੇ ਮੁੱਦੇ ਤੇ ਜੇ ਦੇਖਿਆ ਜਾਵੇ ਤਾਂ ਲਗਨ ਜੀ, ਕਿਸਾਨੀ ਸੰਘਰਸ਼ ਦੇ ਮੁੱਦੇ ਤੇ ਜਿਹੜੀ ਤੁਸੀਂ ਗੱਲ ਕੀਤੀ ਸੀ ਤੇ ਕਿਵੇਂ ਜਿੱਤਿਆ ਜਾ ਸਕਦਾ ਇਹ ਦੇਖੋ, ਇਹ 'ਚ ਪਿਛਲੀ ਵਾਰੀ ਤੁਹਾਨੂੰ ਯਾਦ ਹੋਊਗਾ ਕਿ ਪੋਲੀਟੀਕਲ ਪਾਰਟੀਆਂ ਵੀ ਭਾਵੇਂ ਉੱਥੇ ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੇ ਜਾਣ ਦੀ ਇਜਾਜ਼ਤ ਨਹੀਂ ਸੀ, ਬਿੱਟੂ ਗਿਆ ਵੀ ਸੀ, ਉਹ ਕਾਫੀ ਉਹਦਾ ਵਿਰੋਧ ਵੀ ਹੋਇਆ ਸੀ ਤਿੱਖਾ, ਤੁਹਾਨੂੰ ਯਾਦ ਹੋਊਗਾ ਰਵਨੀਤ ਬਿੱਟੂ ਦਾ, ਔਰ ਉਹਨੂੰ ਮਤਲਬ ਇੱਥੋਂ ਤੱਕ ਕਿ ਕਾਫੀ ਖੱਜਲ ਖੁਆਰੀ ਵੀ ਝੱਲਣੀ ਪਈ ਸੀ ਉਸ ਸਮੇਂ, ਹਨਾ। ਔਰ ਜਿਸ ਤਰ੍ਹਾਂ ਜੇ ਗੱਲ ਕਰੀਏ ਤਾਂ ਇਸ ਮੁੱਦੇ ਤੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਦਾ ਸਟੈਂਡ ਵੀ ਉਹ ਜਿਹੜਾ ਸਖਤ ਹੋਣਾ ਚਾਹੀਦਾ। ਪੋਲੀਟੀਕਲ ਪਾਰਟੀਆਂ ਨੂੰ ਇਸ ਮੁੱਦੇ ਤੇ ਜਿਹੜਾ ਕੇਂਦਰ ਦੇ ਖਿਲਾਫ ਜਿਹੜੀਆਂ ਨੇ, ਜਿੱਥੇ ਵਿਰੋਧੀ ਧਿਰਾਂ ਨੇ ਉੱਥੇ ਜਿੱਥੇ ਆਪਣਾ ਪ੍ਰੋਗਰਾਮ ਦੇਣਾ ਚਾਹੀਦਾ, ਉੱਥੇ ਜਿਹੜੀ ਪੰਜਾਬ ਦੀ ਭਾਜਪਾ ਉਹਨਾਂ ਨੂੰ ਇਸ ਮੁੱਦਿਆਂ ਮਸਲਿਆਂ ਦੇ, ਕਿਸਾਨੀ ਮਸਲਿਆਂ ਦੇ ਹੱਲ ਲਈ ਆਪਦੀ ਪਾਰਟੀ ਦੀ ਲੀਡਰਸ਼ਿਪ ਤੇ ਮੋਦੀ ਸਰਕਾਰ ਤੇ ਦਬਾਅ ਬਣਾਉਣ ਦੀ ਵੀ ਲੋੜ ਆ, ਜੇ ਮਤਲਬ ਲੜਾਈ ਜਿੱਤਣੀ ਆ। ਔਰ ਜਿਹੜਾ ਮਜੀਠੀਆ ਦੀ ਤੁਸੀਂ ਗੱਲ ਕੀਤੀ, ਉਹਨਾਂ ਨੇ ਜਿਹੜਾ ਕਾਂਗਰਸ ਪਾਰਟੀ ਦੇ ਜਿਹੜੇ ਮੈਂਬਰ ਪਾਰਲੀਮੈਂਟ ਆ ਉਹਨਾਂ ਵੱਲੋਂ ਕੱਲ ਜਦੋਂ ਪ੍ਰੋਟੈਸਟ ਕੀਤਾ ਜਾ ਰਿਹਾ ਸੀ ਫੱਟੀਆਂ ਲੈ ਕੇ ਹੱਥਾਂ 'ਚ ਕਿਸਾਨੀ ਮੁੱਦਿਆਂ ਨੂੰ ਲੈ ਕੇ, ਜਾਂ ਉਹ ਪ੍ਰੋਟੈਸਟ ਦੌਰਾਨ ਜਦੋਂ ਭਾਜਪਾ ਦੇ ਜੇਪੀ ਨੱਡਾ ਜੀ ਆਉਂਦੇ ਆ ਤਾਂ ਡਾਕਟਰ ਅਮਰ ਸਿੰਘ ਜਦੋਂ ਉਹਨਾਂ ਨਾਲ ਹੱਥ ਮਿਲਾਉਣ ਲੱਗੇ ਆ ਤਾਂ ਦੂਸਰੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਜਿਨ੍ਹਾਂ ਚ ਰੰਧਾਵਾ ਸਾਹਿਬ ਜਾਂ ਵੜਿੰਗ ਸਾਹਿਬ, ਉਹਨਾਂ ਵੱਲੋਂ ਫੱਟੀਆਂ ਸ਼ਾਇਦ ਹੋਣ ਤਾਂ ਰੂਟੀਨ 'ਚ ਹੀ ਨੀਵੀਆਂ, ਤਾਂ ਉਹਨਾਂ ਨੇ ਮਜੀਠੀਆ ਨੇ ਮੁੱਦਾ ਉਠਾਇਆ ਵੀ ਉਹਨਾਂ ਨੇ ਜੇਪੀ ਨੱਡਾ ਨੂੰ ਦੇਖ ਕੇ ਜਿਹੜੀਆਂ ਕਿਸਾਨੀ ਸੰਘਰਸ਼ ਵਾਲੀਆਂ ਜਿਹੜੀਆਂ ਫੱਟੀਆਂ ਸੀ ਉਹਨਾਂ ਨੂੰ ਦਿਖਾਉਣੀਆਂ ਚਾਹੀਦੀਆਂ ਸੀ, ਉਹਨਾਂ ਦੇ ਸਾਹਮਣੇ ਮੁੱਦਾ ਉਠਾਉਣਾ ਚਾਹੀਦਾ ਸੀ, ਪਰ ਉਹ ਉਠਾਉਣ ਦੀ ਬਜਾਏ ਕਹਿੰਦੇ ਉਹਨਾਂ ਨੇ ਲੁਕੋ ਲਈਆਂ। ਤੇ ਉਹਦੇ ਨਾਲ ਹੀ ਉਹਨਾਂ ਨੇ ਕਾਂਗਰਸ ਦੇ ਨਾਲ ਨਾਲ ਜਿਹੜੇ ਹੈਗੇ ਨੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਮੈਂਬਰ ਆ ਜਾਂ ਖਾਸ ਕਰ ਰਾਘਵ ਚੱਢਾ, ਉਹਨਾਂ ਨੇ ਕਿਹਾ ਕਿ ਉਹ ਭਾਵੇਂ ਚੁਣ ਕੇ ਪੰਜਾਬ ਤੋਂ ਗਏ ਨੇ, ਹੋਰ ਵੀ ਉਹਨਾਂ ਨੇ ਕਈ ਜ਼ਿਕਰ ਕੀਤੇ ਨੇ ਵੀ ਉਹ ਮੁੱਦੇ ਹਮੇਸ਼ਾ ਦਿੱਲੀ ਦੇ ਉਠਾਉਂਦੇ ਨੇ। ਔਰ ਇਹ ਗੱਲ ਹੈਗੀ ਵੀ ਹੈ, ਤੁਸੀਂ ਦੇਖਿਆ ਹੋਊਗਾ ਕਿ ਜਿਹੜੇ ਰਾਜ ਸਭਾ ਦੇ ਮੈਂਬਰ ਗਏ ਨੇ ਕਦੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਬਹੁਤੇ ਸੁਣੇ ਨਹੀਂ, ਨਜ਼ਰ ਨਹੀਂ ਆਏ। ਔਰ ਰਾਘਵ ਚੱਢਾ ਤਾਂ ਪਿਛਲੇ ਸਮੇਂ ਦੌਰਾਨ ਬਹੁਤਾ ਸਮਾਂ ਗਾਇਬ ਹੀ ਰਹੇ ਆ, ਔਰ ਇਹ ਵੀ ਲੱਗ ਰਿਹਾ ਸੀ ਕਿ ਕਿਤੇ ਉਹ ਹੋਰ ਪਾਸੇ ਉਡਾਰੀ ਨਾ ਮਾਰ ਜਾਣ, ਪਰ ਉਹ ਪਤਾ ਲੱਗਿਆ ਕਿ ਉਹ ਇੰਗਲੈਂਡ 'ਚ ਇਲਾਜ ਲਈ ਗਏ ਆ, ਉਦੋਂ ਬੜੀ ਚਰਚਾ ਹੋਈ ਸੀ, ਤੁਹਾਨੂੰ ਯਾਦ ਹੋਊਗਾ ਜਦੋਂ ਕੇਜਰੀਵਾਲ ਸਾਹਿਬ ਜੇਲ੍ਹ 'ਚ ਸੀਗਾ, ਪਰ ਉਹਨਾਂ ਨੇ ਆ ਕੇ ਫਿਰ ਸਰਗਰਮੀ ਸ਼ੁਰੂ ਕਰਤੀ ਸੀ, ਪੰਜਾਬ 'ਚ ਵੀ ਸਰਗਰਮੀ ਸ਼ੁਰੂ ਕਰਤੀ ਹੈ ਔਰ ਪੰਜਾਬ 'ਚ ਤਾਂ ਕਾਫੀ ਕੁਝ ਬਦਲਿਆ ਵੀ ਨਜ਼ਰ ਆ ਰਿਹਾ ਕੇਜਰੀਵਾਲ ਸਾਹਿਬ ਦੇ ਜੇਲ੍ਹ 'ਚੋਂ ਆਉਣ ਤੋਂ ਬਾਅਦ। ਤਾਂ ਉਹਨਾਂ ਨੇ ਮਜੀਠੀਆ ਸਾਹਿਬ ਨੇ ਉਹਨਾਂ ਨੂੰ ਵੀ ਕਿਹਾ ਕਿ ਉਹ ਚੁਣ ਕੇ ਪੰਜਾਬ ਤੋਂ ਗਏ ਆ, ਜੇ ਪੰਜਾਬ ਤੋਂ ਗਏ ਤਾਂ ਪੰਜਾਬ ਦੀ ਗੱਲ ਕਰਨ, ਪੰਜਾਬ ਦੇ ਮੁੱਦੇ ਉਠਾਉਣ ਔਰ ਬਹੁਤੀ ਜਿਹੜੀ ਮਸਲੇ ਮੁੱਦਿਆਂ ਦੀ ਗੱਲ ਉਹ ਦਿੱਲੀ ਦੀ ਕਰਦੇ, ਇਹ ਵੀ ਉਹਨਾਂ ਨੇ ਉਠਾਇਆ।
ਜੀ।
ਪਰ ਇਹ ਜਿਹੜੀ ਸਭ ਤੋਂ ਵੱਡੀ ਜ਼ਿੰਮੇਵਾਰੀ ਬਣਦੀ ਹੈ ਪੰਜਾਬ ਦੀ ਖੇਤਰੀ ਪਾਰਟੀ ਦੀ ਵੀ ਬਣਦੀ ਹੈ ਕਿਸਾਨੀ ਮੁੱਦਿਆਂ ਤੇ। ਔਰ ਮਜੀਠੀਆ ਸਾਹਿਬ ਨੂੰ ਵੀ ਖੁਦ ਵੀ ਆਪਣੀ ਪਾਰਟੀ ਨੂੰ ਇਸ ਮੁੱਦੇ ਤੇ ਖੜਾ ਕਰਨਾ ਚਾਹੀਦਾ, ਲਿਆਉਣਾ ਚਾਹੀਦਾ।
ਜੀ।
ਠੀਕ ਆ, ਤਨਖਾਹੀਆ ਕਰਾਰ ਤਾਂ ਇਕੱਲੇ ਉਹੀ ਦਿੱਤੇ ਗਏ ਨੇ ਸੁਖਬੀਰ ਬਾਦਲ, ਬਾਕੀ ਪਾਰਟੀ ਤਾਂ ਵਿਚਰ ਹੀ ਰਹੀ ਹੈ ਨਾ, ਜਾਂ ਪਾਰਟੀ ਦੇ ਜਿਹੜੇ ਵਰਕਰ ਨੇ, ਅਕਾਲੀ ਵਰਕਰ ਨੇ, ਉਹ ਤਾਂ ਕਹਿ ਲਓ ਚੋਣਾਂ 'ਚ ਵੀ ਉਹਨਾਂ ਦਾ ਅਹਿਮ ਰੋਲ ਰਿਹਾ।
ਹੂੰ।
ਔਰ ਅਕਾਲੀ ਦਲ ਨੂੰ ਵੀ ਇਸ ਮੁੱਦੇ ਤੇ, ਕਿਸਾਨੀ ਮੁੱਦੇ ਮਸਲੇ ਤੇ ਜਿਹੜਾ ਆਪਣਾ ਸਟੈਂਡ ਆ ਉਹ ਕਲੀਅਰ ਕਰਨਾ ਚਾਹੀਦਾ ਜਾਂ ਲੜਨਾ ਚਾਹੀਦਾ।
ਜੀ।
ਔਰ ਉਹਨਾਂ ਨੇ ਇਹ ਜ਼ਰੂਰ ਯਾਦ ਕਰਾਇਆ ਕਿ ਜਦੋਂ ਸੁਖਬੀਰ ਬਾਦਲ ਜਾਂ ਆਪਣੇ ਹਰਸਿਮਰਤ ਕੌਰ ਬਾਦਲ ਮਤਲਬ ਭਾਜਪਾ ਦੀ ਸਰਕਾਰ ਦੇ ਦੌਰਾਨ ਜਦੋਂ ਉਹ ਮੈਂਬਰ ਪਾਰਲੀਮੈਂਟ ਸੀ, ਜਦੋਂ ਉਹ ਚਲੋ ਬੀਬੀ ਤਾਂ ਹੁਣ ਵੀ ਹੈਗੇ ਨੇ, ਜਦੋਂ ਸੁਖਬੀਰ ਵੀ ਸੀਗਾ ਤਾਂ ਉਹਨਾਂ ਨੇ ਜ਼ਰੂਰ ਕਹਿੰਦੇ ਭਾਜਪਾ ਨੂੰ ਜਿਹੜੀਆਂ ਆਪਣੀਆਂ ਫੱਟੀਆਂ ਲਿਖੀਆਂ ਹੋਈਆਂ ਸੀ ਉਹ ਦਿਖਾਈਆਂ ਸੀ ਕਿਸਾਨੀ ਮੁੱਦਿਆਂ ਵਾਲੀਆਂ, ਉਸੇ ਤਰਜ਼ ਤੇ ਇਹਨਾਂ ਨੇ ਵੀ ਦਿਖਾਉਣੀਆਂ ਚਾਹੀਦੀਆਂ ਹਨਾ। ਤੇ ਵੱਡੀ ਗੱਲ ਹੈ ਕਿ ਜਿਹੜੀ ਆਪਾਂ ਗੱਲ ਕਰ ਰਹੇ ਸੀ ਕਿ ਭਾਜਪਾ, ਪੰਜਾਬ ਭਾਜਪਾ ਦੀ ਕਿਸ ਤਰ੍ਹਾਂ ਦੀ ਜ਼ਿੰਮੇਵਾਰੀ ਹੋਵੇ। ਦੇਖੋ ਇਹ ਗੱਲ ਤਾਂ ਹੈਗੀ ਹੈ ਕਿ ਪੰਜਾਬ ਭਾਜਪਾ ਦੇ ਪ੍ਰਧਾਨ ਜਿਹੜੇ ਸੁਨੀਲ Jakhar ਨੇ ਉਹ ਚੁੱਪ ਨੇ, ਉਹਨਾਂ ਦੀ ਚੁੱਪੀ ਦਾ ਕੀ ਰਾਜ ਹੈ ਔਰ ਉਹਦੇ ਕਹਿ ਲਓ ਅੱਜ ਦੀ ਡੇਟ 'ਚ ਭਾਜਪਾ ਪੰਜਾਬ 'ਚ ਆਪਣੇ ਪ੍ਰਧਾਨ ਤੋਂ ਜਿਹੜਾ ਇਹ ਕਹਿ ਲਈਏ ਪ੍ਰਧਾਨ ਦੀ ਅਗਵਾਈ ਤੋਂ ਬਿਨਾਂ ਹੀ ਵਿਚਰ ਰਹੀ ਹੈ ਲੀਡਰਸ਼ਿਪ ਹੈ ਜਿਹੜੀ, ਕਿਉਂਕਿ ਉਹ ਚੁੱਪ ਨੇ।
ਹੂੰ।
ਔਰ ਉਹਨਾਂ ਦੀ ਚੁੱਪੀ ਦਾ ਕਾਰਨ ਕਹਿੰਦੇ ਇਹੀ ਹੈ ਕਿ ਸਭ ਤੋਂ ਵੱਡਾ ਕਿ ਉਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਰਹੇ ਆ, ਪੰਜਾਬ ਦੇ ਮਸਲਿਆਂ ਦੀ ਗੱਲ ਕਰ ਰਹੇ ਆ, ਪੰਜਾਬ ਦੀ ਕਿਸਾਨੀ ਦੀ ਗੱਲ ਕਰ ਰਹੇ ਆ।
ਹੂੰ।
ਔਰ ਪਿਛਲੇ ਸਮੇਂ 'ਚ ਉਹਨਾਂ ਨੇ ਬਿਆਨ ਵੀ ਦਿੱਤਾ ਸੀ ਕਿ ਪੰਜਾਬ ਨੂੰ ਮੋਦੀ ਸਾਹਿਬ ਤੇ ਸ਼ਾਹ ਨੂੰ ਵੱਖਰੇ ਉਹ ਤੋਂ ਦੇਖਣਾ ਚਾਹੀਦਾ, ਨਜ਼ਰੀਏ ਤੋਂ ਦੇਖਣਾ ਚਾਹੀਦਾ।
ਹੂੰ।
ਔਰ ਹੁਣ ਵੀ ਕਹਿੰਦੇ ਉਹਨਾਂ ਦੀ ਚੁੱਪੀ ਦਾ ਕਾਰਨ ਇਹੀ ਹੈ ਕਿ ਉਹ ਪੰਜਾਬ ਦੇ ਮੁੱਦਿਆਂ ਬਾਰੇ ਕੋਈ ਐਲਾਨਨਾਮਾ ਚਾਹੁੰਦੇ ਆ ਸਰਕਾਰ ਪਾਸੋਂ, ਔਰ ਇਸੇ ਕਰਕੇ ਉਹ ਚੁੱਪ ਨੇ। ਪਰ ਦੇਖੋ ਚੁੱਪ ਰਹਿਣ ਦੀ ਬਜਾਏ ਉਹਨਾਂ ਨੂੰ ਜਿਹੜਾ ਕਿਸਾਨ ਜਥੇਬੰਦੀਆਂ ਜਾਂ ਕਿਸਾਨੀ ਸੰਘਰਸ਼ ਦੇ ਹੱਕ 'ਚ ਆ ਕੇ ਚੁੱਪ ਬੈਠਣ ਦੀ ਬਜਾਏ ਉਹਨਾਂ ਨੂੰ ਸਰਗਰਮ ਹੋ ਕੇ ਜਿਹੜੀ ਹੈ ਇਸ ਮੁੱਦੇ ਤੇ ਭੂਮਿਕਾ ਨਿਭਾਉਣੀ ਚਾਹੀਦੀ ਹੈ ਕਿਸਾਨੀ ਮਸਲਿਆਂ ਲਈ, ਪੰਜਾਬ ਦੇ ਮਸਲਿਆਂ ਲਈ, ਪੰਜਾਬ ਦੇ ਲੋਕਾਂ ਲਈ ਜਿਹੜੀ ਹੈ।
ਹੂੰ।
ਔਰ ਮੋਦੀ ਸਰਕਾਰ ਤੋਂ ਖਾਸ ਕੋਈ ਵੱਡਾ ਪੈਕੇਜ, ਕਿਉਂਕਿ ਮੋਦੀ ਸਰਕਾਰ ਲੰਬੇ ਸਮੇਂ ਤੋਂ ਕਹਿੰਦੀ ਆ ਰਹੀ ਹੈ, ਜਦੋਂ ਮੋਦੀ ਸਾਹਿਬ ਦਾ ਉਦੋਂ ਦੌਰਾ ਵੀ ਸੀ, ਭਾਵੇਂ ਉਹ ਉਸ ਸਮੇਂ ਕਿਸਾਨੀ ਸੰਘਰਸ਼ ਕਰਕੇ ਉਹ ਰੱਦ ਹੋ ਗਿਆ ਸੀ, ਤੁਹਾਨੂੰ ਯਾਦ ਹੋਊਗਾ ਫਿਰੋਜ਼ਪੁਰ ਆਉਣਾ ਸੀ ਵੀ ਉਦੋਂ ਬਹੁਤ ਵੱਡਾ ਇੱਕ ਪੈਕੇਜ ਦੇ ਕੇ ਜਾਣਾ ਸੀ ਪਿਛਲੀ ਸਰਕਾਰ ਦੇ ਸਮੇਂ, ਉਹ ਪੈਕੇਜ ਹੁਣ ਦੇ ਦੇਣਾ ਚਾਹੀਦਾ।
ਜੀ।
ਔਰ ਹੁਣ ਤਾਂ ਭਾਜਪਾ ਦਾ ਜਿਹੜਾ ਵੋਟ ਬੈਂਕ ਵੀ ਪੰਜਾਬ ਸਟਰੋਂਗ ਹੋਇਆ ਔਰ ਅੱਗੇ ਇਲੈਕਸ਼ਨ ਵੀ ਆ ਰਹੀ ਹੈ। ਦੇਖੋ, ਜੇ ਦੇਖੀਏ ਤਾਂ ਨਗਰ ਨਿਗਮ ਜਾਂ ਨਗਰ ਕੌਂਸਲ ਚੋਣਾਂ ਦੀ ਜਿਹੜੀ ਇਲੈਕਸ਼ਨ ਆ, ਉਹ 'ਚ ਭਾਜਪਾ ਦੇ ਹੱਥ ਤਾਂ ਹੀ ਕੁਝ ਲੱਗੇਗਾ ਜੇ Jakhar ਸਾਹਿਬ ਅਗਵਾਈ ਕਰਨਗੇ ਜਾਂ ਭਾਜਪਾ ਦੀ ਲੀਡਰਸ਼ਿਪ ਮਜ਼ਬੂਤ ਹੋਊਗੀ। ਔਰ ਮਜ਼ਬੂਤ ਤਾਂ ਹੋਊਗੀ ਲੀਡਰਸ਼ਿਪ ਜਾਂ ਲੋਕਾਂ 'ਚੋਂ ਮੂੰਹ ਦਿਖਾਉਣ ਜੋਗੇ ਤਾਂ ਰਹਿਣਗੇ ਜੇ ਪੰਜਾਬ ਦੇ ਮਸਲਿਆਂ ਜਾਂ ਲੋਕਾਂ ਦਾ ਹੱਲ ਕਰਨਗੇ। ਔਰ ਵੱਡੀ ਗੱਲ ਹੈ ਕਿ ਇਕੱਲੇ ਕਿਸਾਨੀ ਦੇ ਮਸਲੇ ਨਹੀਂ, ਉਸ ਸਮੇਂ ਉਹਨਾਂ ਨੇ ਬੰਦੀ ਸਿੰਘਾਂ ਦੀ ਗੱਲ ਵੀ ਕੀਤੀ ਸੀ ਕਿ ਬੰਦੀ ਸਿੰਘਾਂ ਨੂੰ ਜਿਹੜੇ 32-32 ਸਾਲਾਂ ਤੋਂ ਜੇਲ੍ਹਾਂ 'ਚ ਬੰਦ ਨੇ, ਗੁਰੂ ਨਾਨਕ ਪਾਤਸ਼ਾਹ ਜੀ ਦੇ ਗੁਰਪੁਰਬ ਮੌਕੇ 550 ਸਾਲਾਂ ਮੌਕੇ ਇਹ ਵੀ ਵਾਅਦਾ ਕੀਤਾ ਸੀ ਕਿ ਉਹਨਾਂ ਦੀ ਵੀ ਰਿਹਾਈ ਹੋਊਗੀ, ਪਰ ਉਹ ਵਾਅਦੇ ਤੇ ਵੀ ਸਰਕਾਰ ਇੱਕ ਤਰ੍ਹਾਂ ਦੀ ਮੁੱਕਰੀ ਹੈ। ਕਿਸਾਨੀ ਮਸਲਿਆਂ ਮੁੱਦਿਆਂ ਤੇ ਵੀ ਮੁੱਕਰੀ ਹੋਈ ਹੈ। ਜਿਹੜੀ ਕਿਸਾਨਾਂ ਨਾਲ ਮੀਟਿੰਗ ਹੋਈ ਸੀ ਜਦੋਂ ਕਿਸਾਨੀ ਸੰਘਰਸ਼ ਦੀ ਜਿੱਤ ਹੋਈ ਹੈ ਔਰ ਕਮੇਟੀ ਬਣਾਉਣ ਦੀ ਗੱਲ ਹੋਈ ਸੀ, ਉਹ ਸਾਰੇ ਵਾਅਦਿਆਂ ਤੋਂ ਸਰਕਾਰ ਮੁੱਕਰੀ ਹੋਈ ਹੈ। ਸਰਕਾਰ ਨੂੰ ਉਹਨਾਂ ਵਾਅਦਿਆਂ ਤੇ ਆਉਣਾ ਪਊਗਾ, ਕਿਉਂਕਿ ਪੰਜਾਬ ਦੇ ਲੋਕ ਸੰਘਰਸ਼ੀ ਨੇ, ਪੰਜਾਬ ਦੇ ਲੋਕ ਮਸਲਿਆਂ ਦੇ ਹੱਲ ਲਈ ਲੜ ਸਕਦੇ ਨੇ ਔਰ ਜਜ਼ਬਾ ਰੱਖਦੇ ਨੇ, ਜਜ਼ਬਾਤ ਰੱਖਦੇ ਨੇ, ਤੇ ਸਰਕਾਰ ਨੂੰ ਉਹਨਾਂ ਦੇ ਜਜ਼ਬਾਤਾਂ ਦੀ, ਜਜ਼ਬਿਆਂ ਦੀ ਜਿਹੜੀ ਕਦਰ ਕਰਦੇ ਹੋਏ ਲੋਕ ਮਸਲਿਆਂ ਲਈ, ਪੰਜਾਬ ਦੇ ਮਸਲਿਆਂ ਲਈ, ਜਿਨ੍ਹਾਂ ਦੀ ਕਹਿ ਲਓ ਆਜ਼ਾਦੀ ਦੀ ਜੰਗ 'ਚ ਵੱਡੀ ਭੂਮਿਕਾ ਪੰਜਾਬੀਆਂ ਦੀ, ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਦੇ ਨੇ। ਜੇ ਹਰੀ ਕ੍ਰਾਂਤੀ ਦੀ ਗੱਲ ਕਰੀਏ ਤਾਂ ਸਭ ਤੋਂ ਵੱਧ ਜਿਹੜੇ ਦੇਸ਼ ਦੇ ਅੰਨ ਭੰਡਾਰ 'ਚ ਰੋਲ ਕਹਿ ਲਓ ਪੰਜਾਬੀਆਂ ਦਾ। ਜੇ ਬਾਰਡਰ ਤੇ ਦੁਸ਼ਮਣ ਤਾਕਤਾਂ ਨੂੰ ਰੋਕਣ ਲਈ ਸਿਰ ਡਾਹ ਕੇ ਖੜਦੇ ਆ, ਉਹ ਸਭ ਤੋਂ ਮੋਹਰੀ ਹੋ ਕੇ, ਅੱਗੇ ਹੋ ਕੇ ਜਿਹੜੇ ਉਹ ਪੰਜਾਬੀ ਖੜਦੇ ਆ। ਔਰ ਜੇ ਪੰਜਾਬ ਦੇ ਮਸਲਿਆਂ ਦੀ ਗੱਲ ਆਉਂਦੀ ਹੈ ਤਾਂ ਉੱਥੇ ਸਰਕਾਰ ਪੈਰ ਪਿੱਛੇ ਖਿੱਚ ਲੈਂਦੀ ਹੈ। ਸਰਕਾਰ ਨੂੰ ਚਾਹੀਦਾ ਜੇ ਪੰਜਾਬੀ ਅਹਿਮ ਭੂਮਿਕਾ ਹਰ ਮੁੱਦੇ ਤੇ ਹਰ ਖੇਤਰ 'ਚ ਨਿਭਾਉਂਦੇ ਆ, ਤਾਂ ਸਰਕਾਰ ਨੂੰ ਪੰਜਾਬ ਦੇ ਮਸਲਿਆਂ ਲਈ ਵੀ ਜਿਹੜੀ ਹੈ ਅੱਗੇ ਹੋ ਕੇ ਭੂਮਿਕਾ ਨਿਭਾਉਣੀ ਚਾਹੀਦੀ ਹੈ। ਜੀ।
ਤਾਂ ਬਿਲਕੁਲ ਜੁੜਨ ਲਈ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਲਗਨ ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਕਈ ਸਿਆਸੀ ਅਤੇ ਅਹਿਮ ਮੁੱਦਿਆਂ ਤੇ ਚਰਚਾ ਕੀਤੀ ਹੈ। ਕੱਲ ਦੁਬਾਰਾ ਫਿਰ ਹਾਜ਼ਰ ਹੋਵਾਂਗੇ ਕੁਝ ਨਵੇਂ ਮੁੱਦਿਆਂ ਦੇ ਨਾਲ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।